ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ ਰਹਿਮਤੁল্ਲਾਹ ਵਬਰਕਾਤੁ। ਸੋ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ, ਸਤਿ ਸ੍ਰੀ ਅਕਾਲ, ਰਾਮ ਰਾਮ। ਸੋ ਸਾਡੇ ਦੋਸਤ ਮਿੱਤਰ ਭੈਣ ਭਰਾ, ਅਰਦਾਸ ਕਰਦਾ ਕਿ ਸਾਰੇ ਸਾਡੇ ਦੋਸਤ ਮਿੱਤਰ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ, ਚੜ੍ਹਦੀ ਕਲਾ 'ਚ ਰਹਿਣ। ਮਾਲਕ ਹਮੇਸ਼ਾ ਖੁਸ਼ੀਆਂ ਬਖਸ਼ੇ, ਗੱਦੀਆਂ ਵਾਲਿਆਂ ਨੂੰ, ਦਰਬਾਰਾਂ ਵਾਲਿਆਂ ਨੂੰ, ਸਭ ਨੂੰ ਚੜ੍ਹਦੀ ਕਲਾ ਦੇਵੇ ਮੇਰਾ ਮਾਲਕ, ਰਹਿਮਤਾਂ ਕਰੇ, ਕਰਮ ਨਵਾਜੀ ਬਖਸ਼ੇ। ਸੋ ਅੱਜ ਦੋਸਤ ਮਿੱਤਰ, ਅੱਜ ਤੁਹਾਨੂੰ ਜਿਹੜੀ ਆ ਕੀਲਕ ਮੰਤਰ ਦਿੰਦੇ ਆ, ਬਹੁਤ ਸੋਹਣਾ ਕਹਿ ਲਈਏ ਸੀਨੇ ਦਾ ਰਾਜ ਕੀਲ ਮੰਤਰ। ਕਿਸੇ ਵੀ ਚੀਜ਼ ਨੂੰ ਕੀਲਣ ਵਾਸਤੇ, ਜਿਹੜੀ ਵਿਗੜੀ ਹੈ, ਖੇਡ ਰਹੀ ਹੈ, ਸਿਰ ਮਾਰ ਰਹੀ ਹੈ, ਉਹਨੂੰ ਕੀਲਣ ਵਾਸਤੇ ਬਹੁਤ ਸੋਹਣਾ ਕੀਲਕ ਮੰਤਰ ਹੈ। ਆਮ ਕਰਕੇ ਦਿੰਦਾ ਨਹੀਂ ਕੋਈ ਮੰਤਰ ਇਹ। ਸੋ ਆਪ ਤੁਹਾਨੂੰ ਕੀਲਕ ਮੰਤਰ ਦਿੰਦੇ ਹਾਂ। ਕੀ ਬੋਲ ਨੇ ਮੰਤਰ ਕਲਾਮ 'ਤੇ, ਕੀ ਬੋਲ ਨੇ। ਉਸ ਤੋਂ ਪਹਿਲਾਂ ਲਾਲ ਬਟਨ ਦਬਾ ਦਿਓ, ਲਾਲ ਬਟਨ ਜ਼ਰੂਰ ਦਬਾਓ, ਲਾਈਕ ਕਰ ਦਿਓ। ਜਿਹੜਾ ਮੇਰਾ ਵੀਰ ਦੇਖ ਰਿਹਾ, ਜ਼ਰੂਰ ਲਾਲ ਬਟਨ ਦਬਾ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਤਾਂ ਜੋ ਹੋ ਸਕਦਾ ਆਉਣ ਵਾਲੀ ਵੀਡੀਓ ਤੁਹਾਡੇ ਕੰਮ ਦੀ ਹੋ ਸਕੇ। ਇੱਕ ਦੂਜੇ ਕੋਲੋਂ ਬੈਠ ਕੇ ਗੁਣ ਲੈਣਾ, ਇੱਕ ਦੂਜੇ ਕੋਲੋਂ ਸਿੱਖਣਾ ਆਪਾਂ ਨੇ। ਪਤਾ ਨਹੀਂ ਕਿਹੜਾ ਗੁਣ ਕਿਹਦੇ ਕੋਲ ਹੋਵੇ, ਇੱਕ ਦੂਜੇ ਕੋਲੋਂ ਅਸੀਂ ਸਿੱਖਣਾ, ਇੱਕ ਦੂਜੇ ਕੋਲੋਂ ਗੁਣ ਲੈਣੇ ਆ। ਸੋ ਆਓ ਮੰਤਰ ਵੱਲ ਚੱਲਦੇ ਹਾਂ। ਓਮ ਕੀਲ ਕੀਲਾਂ ਧਰਤੀ ਕੀਲਾਂ, ਅਸਮਾਨ ਕੀਲਾਂ, ਬੇੜੇ ਦੀ ਜੂਨ ਕੀਲਾਂ, ਜਿੰਨ ਕੀਲਾਂ, ਭੂਤ ਕੀਲਾਂ, ਪਰੀ ਕੀਲਾਂ, ਪ੍ਰੇਤ ਕੀਲਾਂ, ਭ੍ਰਿਸ਼ਟਾ ਕੀਲਾਂ, ਕਰਨ ਵਾਲੇ ਨੂੰ ਕੀਲਾਂ, ਕਰਨ ਵਾਲੇ ਦੀ ਜ਼ੁਬਾਨ ਕੀਲਾਂ। ਚਲੇ ਮੰਤਰ ਪੂਰੇ ਵਾਚਾ, ਦੇਖਾਂ ਸ਼ਿਵ ਭੋਲੇ ਤੇਰੀ ਸ਼ਕਤੀ ਕਾ ਤਮਾਸ਼ਾ, ਦੇਖਾਂ ਸ਼ਿਵ ਭੋਲੇ ਤੇਰੇ ਇਲਮ ਕਾ ਤਮਾਸ਼ਾ। ਇਹ ਮੰਤਰ ਦੇ ਬੋਲ ਨੇ, ਇੱਕ ਵਾਰੀ ਫੇਰ ਸੁਣ ਲਓ। ਓਮ ਕੀਲ ਕੀਲਾਂ ਧਰਤੀ ਕੀਲਾਂ, ਅਸਮਾਨ ਕੀਲਾਂ, ਬੇੜੇ ਦੀ ਜੂਨ ਕੀਲਾਂ, ਜਿੰਨ ਕੀਲਾਂ, ਭੂਤ ਕੀਲਾਂ, ਪਰੀ ਕੀਲਾਂ, ਪ੍ਰੇਤ ਕੀਲਾਂ, ਭ੍ਰਿਸ਼ਟਾ ਕੀਲਾਂ, ਕਰਨ ਵਾਲੇ ਨੂੰ ਕੀਲਾਂ, ਕਰਨ ਵਾਲੇ ਦੀ ਜ਼ੁਬਾਨ ਕੀਲਾਂ। ਚਲੇ ਮੰਤਰ ਪੂਰੇ ਵਾਚਾ, ਦੇਖਾਂ ਸ਼ਿਵ ਭੋਲੇ ਤੇਰੀ ਸ਼ਕਤੀ ਕਾ ਤਮਾਸ਼ਾ, ਦੇਖਾਂ ਸ਼ਿਵ ਭੋਲੇ ਤੇਰੇ ਇਲਮ ਕਾ ਤਮਾਸ਼ਾ। ਇਹ ਸੀ ਕਲਾਮ ਦੇ ਬੋਲ। ਕਿਸੇ ਵੀ ਸ਼ੁਭ ਮਹੂਰਤ 'ਤੇ ਤੁਸੀਂ ਇਹ ਜਿਹੜਾ ਸਿੱਧ ਕਰ ਸਕਦੇ ਹੋ। ਕਿਸੇ ਵੀ ਸ਼ੁਭ ਮਹੂਰਤ 'ਤੇ ਤੁਸੀਂ ਜਿਹੜਾ ਇਹ ਕਰ ਸਕਦੇ ਹੋ।
ਕੀ ਕਰਨਾ ਤੁਸੀਂ ਸ਼ਿਵਰਾਤਰੀ ਦੇ ਦਿਨਾਂ ਦੇ ਵਿੱਚ? ਸ਼ਿਵਰਾਤਰੀ ਵਾਲੇ ਦਿਨ ਤੁਸੀਂ ਇਹ ਕਰ ਸਕਦੇ ਹੋ। ਸ਼ਿਵਰਾਤਰੀ ਵਾਲੇ ਦਿਨ ਇਹ ਸਿੱਧ ਹੋ ਜਾਣਾ। ਸ਼ਿਵ ਜੀ ਦੇ ਮੰਦਰ ਜਾਣਾ, ਕੱਚੀ ਲੱਸੀ ਚੜ੍ਹਾਉਣੀ ਹੈ, ਭੰਗ ਵੀ ਚੜ੍ਹਾਉਣੀ ਹੈ, ਧਤੂਰਾ, ਸੋ ਭੰਗ ਹੋ ਗਈ, ਧਤੂਰਾ ਹੋ ਗਿਆ, ਗੁਲਾਬ ਦੇ ਫੁੱਲ ਅਤੇ ਦੇਸੀ ਘਿਓ ਦਾ ਹਲਵਾ, ਦੇਸੀ ਘਿਓ ਦਾ ਹਲਵਾ ਬਣਾਉਣਾ ਹੈ। ਪਹਿਲਾਂ ਮੰਦਰ ਦੇ ਵਿੱਚ ਮੱਥਾ ਟੇਕ ਕੇ ਆਉਣਾ, ਗੁਲਾਬ ਦੇ ਫੁੱਲ ਲੈ ਜਾਣੇ ਨੇ, ਚੜ੍ਹਾ ਆਉਣੇ ਨੇ ਅਤੇ ਭੰਗ ਵੀ ਚੜ੍ਹਾਉਣੀ ਹੈ, ਭੰਗ ਵੀ ਚੜ੍ਹਾ ਕੇ ਆਉਣੀ ਹੈ। ਅਤੇ ਸ਼ਿਵਰਾਤਰੀ ਵਾਲੇ ਦਿਨ ਚੜ੍ਹਾ ਕੇ ਉਸ ਤੋਂ ਬਾਅਦ ਰਾਤ ਨੂੰ ਆ ਕੇ ਜਿਹੜਾ ਤੁਸੀਂ ਦੇਸੀ ਘਿਓ ਦੀ ਜੋਤ ਲਾ ਲੈਣੀ ਹੈ ਸ਼ਿਵ ਭੋਲੇ ਦੀ। ਜੋਤ ਲਾ ਕੇ ਮਹਾਰਾਜ ਦੀ ਦੇਸੀ ਘਿਓ ਦਾ ਪ੍ਰਸ਼ਾਦ ਬਣਾ ਲੈਣਾ, ਭੰਗ ਵੀ ਬਣਾ ਕੇ ਰੱਖ ਲੈਣੀ ਹੈ, ਲੱਡੂ ਪਤਾਸੇ, ਲੱਡੂ ਪਤਾਸੇ ਵੀ ਰੱਖ ਲੈਣੇ ਆ। 5 ਲੱਡੂ ਰੱਖ ਲੈਣੇ ਆ, 5 ਪਤਾਸੇ ਰੱਖ ਲੈਣੇ ਆ। ਅਤੇ ਇਹ ਫਿਰ ਬੈਠ ਕੇ ਤੁਸੀਂ ਜਿਹੜਾ ਹੈ ਆਪਣੇ ਆਸਣ 'ਤੇ ਬੈਠ ਕੇ ਇਹ ਮੰਤਰ ਤੁਸੀਂ ਸਿੱਧ ਕਰ ਸਕਦੇ ਹੋ। ਸ਼ਿਵਰਾਤਰੀ ਵਾਲੇ ਦਿਨ 33 ਮਾਲਾ, 33 ਮਾਲਾ ਇਹ ਫੇਰਨੀਆਂ ਨੇ। 33 ਮਾਲਾ ਤੁਸੀਂ ਇਹ ਜਿਹੜੀਆਂ ਫੇਰਨੀਆਂ ਨੇ, 108 ਮਣਕਿਆਂ ਵਾਲੀ ਮਾਲਾ ਸ਼ਿਵਰਾਤਰੀ ਵਾਲੇ ਦਿਨ ਇਹ ਫੇਰ ਦਿਓ, ਇਹ ਮੰਤਰ ਸਿੱਧ ਹੋ ਜਾਣਾ ਹੈ। ਸਿੱਧ ਹੋਣ ਤੋਂ ਬਾਅਦ ਜਿੱਥੇ ਮਰਜ਼ੀ ਤੁਸੀਂ ਇਹ ਵਰਤ ਸਕਦੇ ਹੋ। 5 ਮੇਖਾਂ ਲੈ ਕੇ 5 5 ਵਾਰੀ ਪੜ੍ਹ ਕੇ ਚਾਰੇ ਕੋਨਿਆਂ ਦੇ ਵਿੱਚ ਤੁਸੀਂ ਲਾ ਸਕਦੇ ਹੋ, ਦਰਵਾਜ਼ਿਆਂ 'ਚ ਲਾ ਸਕਦੇ ਹੋ। ਪੰਜ ਪੰਜ ਮੇਖਾਂ ਤੁਸੀਂ ਕਿਸੇ ਡੱਬੀ ਦੇ ਵਿੱਚ ਪੜ੍ਹ ਕੇ ਉਹ ਡੱਬੀਆਂ ਚਾਰੇ ਕੋਨਿਆਂ ਦੇ ਵਿੱਚ ਦਬਾ ਸਕਦੇ ਹੋ, ਉਹਦੇ ਨਾਲ ਕੀਲ ਹੋ ਜਾਣੀ ਆ। ਕੀਲ ਕਰਨ ਦੇ ਕਈ ਤਰ੍ਹਾਂ ਦੇ ਢੰਗ ਹੈ, ਕਈ ਤਰ੍ਹਾਂ ਦੇ ਜਿਹੜੇ ਹੈ ਤੇ ਢੰਗ ਹੁੰਦੇ ਆ। ਸੋ ਬਾਹਲੀ ਜਾਣਕਾਰੀ ਲਈ 9780921137 WhatsApp 'ਤੇ ਹੀ ਪੁੱਛੋ ਤੁਸੀਂ ਵਿਧੀ, WhatsApp 'ਤੇ ਹੀ ਤੁਹਾਨੂੰ ਵਿਧੀ ਜਿਹੜੀ ਹੈ, ਜਿਹਨੂੰ ਕੋਈ ਨਹੀਂ ਸਮਝ ਆਉਂਦੀ, WhatsApp 'ਤੇ ਵਿਧੀ ਤੁਹਾਨੂੰ ਦੱਸ ਦਿਆਂਗੇ। ਠੀਕ ਆ ਜੀ। ਇਹ ਸੀ ਜਿਹੜਾ ਸ਼ਿਵਰਾਤਰੀ ਵਾਲੇ ਦਿਨ ਸਿੱਧ ਹੋਣ ਵਾਲਾ ਮੰਤਰ, ਦੀਵਾਲੀ 'ਤੇ ਵੀ ਹੋ ਜੂ, ਸ਼ਿਵਰਾਤਰੀ 'ਤੇ ਵੀ ਹੋ ਜੂਗਾ। ਠੀਕ ਹੈ ਜੀ। ਸ਼ੁਭ ਮਹੂਰਤ ਇਹ ਜਿਹੜਾ ਸਿੱਧ ਹੋ ਜਾਣਾ ਹੈ। ਜੇ ਤੁਸੀਂ ਇਹਦਾ ਚਲੀਆ ਕਰਨਾ ਹੈ, ਉਹਦੇ ਲਈ ਤੁਹਾਨੂੰ।